ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸ਼ਿਵਰਾਤਰੀ ਦੇ ਮੌਕੇ ਪਹੁੰਚਿਆ ਪਿੰਡ ਰੁੜਕੀ ਤੇ ਤੁਹਾਨੂੰ ਅੱਜ ਪਿੰਡ ਰੁੜਕੀ ਦੇ ਮੰਦਿਰ ਦੇ ਦਰਸ਼ਨ ਕਰਵਾਉਂਦੇ ਹਾਂ। ਸ਼ਿਵਰਾਤਰੀ ਦੇ ਦਿਹਾੜੇ ਤੇ ਪਹੁੰਚੇ ਹੋਏ ਹਾਂ। ਆਜੋ ਫਿਰ ਆਪਣੇ ਵੀਡੀਓ ਦੇ ਵਿੱਚ ਆਪਣੇ ਨਾਲ ਜੁੜ ਜਾਓ ਵੀਡੀਓ ਦੇ ਵਿੱਚ। ਹਾਂਜੀ, ਤੁਹਾਨੂੰ ਪ੍ਰਾਚੀਨ ਮੰਦਿਰ ਦੇ ਦਰਸ਼ਨ ਕਰਵਾਉਂਦੇ ਹਾਂ। ਇਸ ਜਗ੍ਹਾ ਤੇ ਮੰਦਿਰ ਆਪਣੇ। ਹਾਂਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਪਿੰਡ ਰੁੜਕੀ। ਹਾਂਜੀ, ਪਿੰਡ ਰੁੜਕੀ ਦਾ ਮੰਦਿਰ, ਇਹ ਜਿਹੜਾ ਮੰਦਿਰ ਆ ਪਿੰਡ ਰੁੜਕੀ ਦਾ, ਬਹੁਤ ਹੀ ਪੁਰਾਤਨ ਮੰਦਿਰ ਆ। ਪਹੁੰਚੇ ਹੋਏ ਆ, ਦੇਖ ਰਹੇ ਆ ਤੁਸੀਂ ਨਾ ਮੰਦਿਰ। ਹਾਂਜੀ, ਚੌਵੀਆਂ ਪਿੰਡਾਂ ਦਾ ਮੰਦਿਰ ਆ ਖਰੌਡਾਂ ਦਾ। ਇਹ ਆਪਣਾ ਜਗੀਸਰ ਸਿੰਘ ਪ੍ਰਧਾਨ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ। ਹਾਂਜੀ, ਇਹ ਜਿਹੜਾ ਆਪਣਾ ਮੰਦਿਰ ਆ, ਇਹ ਸ਼ਿਵ ਮੰਦਿਰ ਆ ਜੀ, ਇਹ ਕਿੰਨਾ ਕੁ ਪੁਰਾਣਾ ਜੀ?
ਹਾਂਜੀ, ਇਹ ਇਹ ਤਾਂ ਜੀ ਪਤਾ ਨਹੀਂ ਕਿੰਨੇ ਕੁ ਦੁਨੀਆ ਉਹ ਲੰਘ ਗਈ, ਕੱਦਾ ਪੁਰਾਣਾ ਮੰਦਰ ਆ, ਕਿਸੇ ਨੂੰ ਨਹੀਂ ਪਤਾ।
ਇਸ ਬਾਰੇ ਦੱਸੋ।
ਇਹ ਚੌਵੀ ਖਰੌਡਾਂ ਦਾ ਪਿੰਡ ਤੇ ਚੌਵੀ ਪਿੰਡ ਉਹਨਾਂ ਦਾ ਪੁਰਾਤਨ ਮੰਦਰ ਹੈ ਪੁਰਾਣਾ। ਬਹੁਤ ਦੁਨੀਆ ਆਉਂਦੀ ਹੈ ਉਰੇ, ਮੰਨਤਾ ਮੱਥਾ ਟੇਕਦੀ ਹੈ ਦੁਨੀਆ ਉਰੇ।
ਅੱਛਾ ਜੀ,
ਬਹੁਤ ਵਧੀਆ ਨੇ ਲੋਕ, ਉਰੇ ਸੇਵਾ ਕਰਦੇ ਨੇ।
ਅੱਛਾ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹੂੰ।
ਹਾਂਜੀ ਅੰਕਲ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ
ਤੇ ਦੱਸੋ।
ਹਾਂਜੀ, ਤੁਸੀਂ ਇਸ ਮੰਦਿਰ ਬਾਰੇ?
ਹਾਂ ਠੀਕ ਹੈ ਜੀ, ਸਾਡਾ ਜਿਹੜਾ ਸ਼ਿਵ ਮੰਦਿਰ ਹੈ, ਬੜਾ ਪੁਰਾਤਨ ਸ਼ਿਵ ਮੰਦਿਰ ਹੈ ਪਿੰਡ ਰੁੜਕੀ ਵਿੱਚ। ਤੇ ਸਾਡੇ ਪਿੰਡ ਵਿੱਚ ਇੱਕ ਬਾਹਰ ਬਸੰਤੀ ਮਾਤਾ ਦਾ ਮੰਦਿਰ ਵੀ ਹੈ, ਉਹ ਵੀ ਪੁਰਾਤਨ ਹੈ। ਮਤਲਬ ਕਿ ਬਹੁਤ ਪੁਰਾਣੇ ਮੰਦਿਰ ਨੇ, ਮਤਲਬ ਸਾਡੇ ਕੀ ਬਜ਼ੁਰਗਾਂ ਦੀ ਦੇਖ ਰੇਖ ਤੋਂ ਪਹਿਲਾਂ ਹੀ ਆ। ਪੰਡਤ ਧਰਮਪਾਲ ਜੀ ਇੱਥੇ ਸੇਵਾ ਕਰਦੇ ਨੇ ਪਹਿਲਾਂ ਤੋਂ, ਇਹਨਾਂ ਦੀ ਬੜੀ ਵੱਡੀ ਦੇਣ ਹੈ। ਤੇ ਚਲੋ ਸਾਰੇ ਨਗਰ ਦੇ ਸਹਿਯੋਗ ਨਾਲ ਬਿਨਾਂ ਜਾਤ ਪਾਤ ਦੇ ਵਿਤਕਰੇ ਤੇ ਆਏ ਸਾਲ ਸ਼ਿਵਰਾਤਰੀ ਮਨਾਈ ਜਾਂਦੀ ਹੈ। ਸ਼ਿਵਰਾਤਰੀ ਤੋਂ ਅਗਲੇ ਦਿਨ ਇੱਥੇ ਲੰਗਰ ਹੁੰਦਾ ਸਾਡੇ, ਕਿਉਂ ਉਸ ਦਿਨ ਵਰਤ ਵਗੈਰਾ ਰੱਖੇ ਹੁੰਦੇ ਨੇ, ਅਗਲੇ ਦਿਨ ਲੰਗਰ ਹੁੰਦਾ। ਦੋ ਗੁਰਦੁਆਰਾ ਸਾਹਿਬ ਨੇ ਸਾਡੇ, ਪੰਜ ਪੀਰਾਂ ਦਾ ਪਿੰਡ ਹੈ, ਬੜੀ ਅਕਾਲ ਪੁਰਖ ਦੀ ਕਿਰਪਾ ਹੈ। ਸਾਰੇ ਹੀ ਮਤਲਬ ਜਿੱਥੇ ਵੀ ਸਾਰਾ ਨਗਰ ਸਹਿਯੋਗ ਠੀਕ ਹੈ ਦਾ ਮੰਦਿਰ ਹੋ ਗਿਆ ਸ਼ਿਵ ਮੰਦਿਰ, ਬਸੰਤੀ ਮਾਤਾ ਇੱਕ ਸਾਡੇ ਲਈ ਵੱਡੀ ਦੇਣ ਹੈ।
ਹਾਂਜੀ,
ਬੜਾ ਸਾਡਾ ਭਾਗਾਂ ਵਾਲਾ ਇਲਾਕਾ, ਵੀਰ ਰਮਦਾਸ ਜੀ ਦੀ ਧਰਤੀ ਆ ਸਾਰੀ, ਤੁਹਾਨੂੰ ਪਤਾ ਹੀ ਹੈ, ਸ਼ਹੀਦਾਂ ਦੀ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਤੇ ਸੋ ਇਹ ਗੱਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂ, ਇਸ ਤਰ੍ਹਾਂ ਦੀਆਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਇਹਨਾਂ ਤੋਂ ਨਾ ਬਹੁਤ ਨੌਲੇਜ ਮਿਲਦੀ ਆ। ਇਹ ਵੀ ਇੱਕ ਪੁਰਾਣੇ ਕੰਪਿਊਟਰ ਨੇ ਇਹ। ਹਾਂਜੀ, ਕਰੋ ਜੀ ਦਰਸ਼ਨ। ਪਿੰਡ ਰੁੜਕੀ ਮੰਦਿਰ ਆ, ਜੋ ਕਿ ਸ਼ਿਵ ਮੰਦਿਰ ਆ, ਬਹੁਤ ਹੀ ਪ੍ਰਾਚੀਨ ਮੰਦਿਰ ਆ ਇਹ। ਇਹ ਦੱਸਿਆ ਜਾਂਦਾ ਕਿਵੇਂ ਜਿਵੇਂ ਕਿ ਪੰਜ ਸੌ ਸਾਲ ਪੁਰਾਣਾ ਮੰਦਿਰ ਆ, ਪੰਦਰਵੀਂ ਸਦੀ ਦਾ। ਹਾਂਜੀ, ਕਰੋ ਜੀ ਦਰਸ਼ਨ ਭਾਗਾਂ ਵਾਲਿਓ, ਭਗਤੋ ਕਰੋ ਦਰਸ਼ਨ ਸ਼੍ਰੀ ਭੋਲੇਨਾਥ ਦੇ। ਸ਼ਿਵਰਾਤਰੀ ਦਿਹਾੜੇ ਦੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਜੀ। ਹਾਂਜੀ, ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਰਹੇ ਹੋ ਇਸ ਸਮੇਂ। ਤੇ ਸ਼ਿਵ ਜੀ ਭੋਲੇਨਾਥ ਦਾ ਪਰਿਵਾਰ ਆ। ਤੇ ਜਿਵੇਂ ਕਿ ਸ੍ਰੀ ਗਣੇਸ਼ ਮਹਾਰਾਜ ਕੀ ਮਹਾਰਾਜ ਜੀ ਬੈਠੇ ਨੇ ਸ਼ਿਵ ਭੋਲੇਨਾਥ ਦੀ ਗੋਦ ਦੇ ਵਿੱਚ, ਤੇ ਇਸ ਤਰਫ ਮਾਤਾ ਪਾਰਵਤੀ ਦੀ ਗੋਦ ਵਿੱਚ ਬੈਠੇ ਹਨ ਸ੍ਰੀ ਕ੍ਰਿਤਕੇ ਜੀ। ਹਾਂਜੀ, ਇਹ ਕ੍ਰਿਤਕੇ ਜੀ ਨੇ ਜੋ ਬੈਠੇ ਨੇ ਗੋਦ ਦੇ ਵਿੱਚ, ਮਾਤਾ ਪਾਰਵਤੀ ਜੀ ਗੋਦ ਦੇ ਵਿੱਚ। ਇਹ ਸ਼ਿਵ ਭੋਲੇਨਾਥ ਦਾ ਪਰਿਵਾਰ ਆ।
ਤੇ ਇਸ ਤਰਫ ਸ੍ਰੀ ਹਰੀ ਕ੍ਰਿਸ਼ਨਾ, ਸ੍ਰੀ ਰਾਧੇ ਕ੍ਰਿਸ਼ਨਾ। ਕਰੋ ਜੀ ਦਰਸ਼ਨ ਸੀ ਭੋਲੇ ਮਹਾਰਾਜ ਕੀ ਜੈ। ਹਾਂਜੀ, ਬਹੁਤ ਹੀ ਪੁਰਾਤਨ ਮੰਦਿਰ ਆ ਪਿੰਡ ਰੁੜਕੀ ਦਾ। ਅੱਜ ਸ਼ਿਵਰਾਤਰੀ ਦੇ ਦਿਹਾੜੇ ਪਹੁੰਚੇ ਹੋਏ ਆ ਪਿੰਡ ਰੁੜਕੀ। ਤੇ ਅਸੀਂ ਜੈ ਸ੍ਰੀ ਰਾਮ, ਜੈ ਹਨੂਮਾਨ, ਜੈ ਬਜਰੰਗ ਬਲੀ, ਪਵਨ ਪੁੱਤਰ ਹਨੂਮਾਨ ਜੀ ਕੀ ਜੈ। ਕਰੋ ਜੀ ਦਰਸ਼ਨ ਹਨੂਮਾਨ ਜੀ ਕੇ। ਹਾਂਜੀ, ਇਸ ਸਮੇਂ ਨਾ ਤੁਹਾਨੂੰ ਮੈਂ ਸ਼ਿਵ ਮੰਦਿਰ ਦੇ ਦਰਸ਼ਨ ਕਰਵਾ ਰਿਹਾ। ਹਾਂਜੀ, ਇਹ ਲੰਗਰ ਹਾਲ ਆ ਇਸ ਜਗ੍ਹਾ ਤੇ। ਹਾਂਜੀ, ਤੁਹਾਨੂੰ ਲੰਗਰ ਹਾਲ ਵੀ, ਇਹ ਲੰਗਰ ਹਾਲ ਆ, ਇਸ ਜਗ੍ਹਾ ਤੇ ਲੰਗਰ ਹਾਲ ਬਣਿਆ ਹੋਇਆ। ਤੁਹਾਨੂੰ ਦਰਸ਼ਨ ਕਰਵਾਉਂਦੇ ਲੰਗਰ ਹਾਲ ਦੇ। ਹਾਂਜੀ, ਲੰਗਰ ਹਾਲ ਦੇ ਵਿੱਚ ਪਹੁੰਚਦੇ ਹਾਂ ਸਮੇਂ। ਹਾਂਜੀ, ਤੁਹਾਨੂੰ ਕਰਵਾਉਂਦੇ ਹਾਂ ਲੰਗਰ ਹਾਲ ਦੇ ਦਰਸ਼ਨ ਪਿੰਡ ਰੁੜਕੀ ਵਿਖੇ। ਕਾਫੀ ਵੱਡਾ ਲੰਗਰ ਹਾਲ ਆ, ਦੇਖ ਸਕਦੇ ਹੋ ਤੁਸੀਂ। ਲੰਗਰ ਹਾਲ ਦੇ ਕਰਵਾਉਂਦੇ ਦਰਸ਼ਨ ਇਸ ਸਮੇਂ ਅੰਦਰ ਪਹੁੰਚ ਕੇ। ਹਾਂਜੀ, ਇਸ ਜਗ੍ਹਾ ਤੇ ਨਾ ਲੰਗਰ ਵਰਤਾਇਆ ਜਾਂਦਾ, ਤੁਸੀਂ ਵੇਖ ਸਕਦੇ ਹੋ। ਪ੍ਰਸਾਦੇ ਹੋ ਗਏ, ਦਾਲ ਹੋ ਗਈ, ਜਲੇਬੀਆਂ ਹੋ ਗਈਆਂ ਜੀ, ਜਿਵੇਂ ਕਿ ਜਲੇਬੀਆਂ ਹੋ ਗਈਆਂ। ਲਓ ਜੀ। ਹਾਂਜੀ, ਦੇਖ ਸਕਦੇ ਹੋ ਕਾਫੀ ਵੱਡਾ ਲੰਗਰ ਹਾਲ ਆ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਸ ਸਮੇਂ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਲੰਗਰ ਛਕ ਰਹੀਆਂ ਨੇ, ਸ਼ਰਧਾਲੂ ਨੇ ਜਿਹੜੇ ਕਿ। ਹਾਂਜੀ, ਕਰੋ ਜੀ ਦਰਸ਼ਨ ਸ੍ਰੀ ਭੋਲੇ ਭਗਵਾਨ ਮਹਾਰਾਜ ਕੀ ਜੈ। ਇਸ ਜਗ੍ਹਾ ਤੇ ਨਾ ਪੂਜਾ ਆਰਤੀ ਹੁੰਦੀ ਆ, ਜਿਵੇਂ ਕਿ ਆਹ ਦੇਖੋ ਜੀ, ਬੱਚੇ ਭਗਵਾਨ ਦਾ ਰੂਪ ਹੁੰਦੇ ਨੇ, ਇਹ ਵੀ ਭਗਵਾਨ ਦਾ ਰੂਪ ਨੇ। ਛੋਟੇ ਛੋਟੇ ਬੱਚੇ ਨੇ ਜਿਹੜੇ ਕਿੰਨੀ ਸਰਦਾ ਭਾਵਨਾ ਦੇ ਨਾਲ ਬੈਠੇ ਨੇ। ਤੇ ਲੰਗਰ ਹਾਲ ਦੇ ਵਿੱਚ ਜਿਵੇਂ ਕਿ ਸੰਗਤਾਂ ਲੰਗਰ ਛਕ ਰਹੀਆਂ ਨੇ ਇਸ ਜਗ੍ਹਾ ਤੇ। ਆਹ ਦੇਖੋ ਜੀ, ਛੋਟਾ ਜਿਹਾ ਗੋਲੂ ਪ੍ਰਸਾਦੇ ਜਲੇਬੀਆਂ ਵਰਤਾ ਰਿਹਾ ਏ। ਹਾਂਜੀ, ਕਰੋ ਜੀ ਦਰਸ਼ਨ ਸੰਗਤਾਂ ਦੇ। ਕਾਫੀ ਵੱਡਾ ਲੰਗਰ ਹਾਲ ਆ, ਜੋ ਕਿ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ। ਸੰਗਤਾਂ ਬੜੇ ਸਰਦਾ ਭਾਵਨਾ ਨਾਲ ਲੰਗਰ ਛਕ ਰਹੀਆਂ ਨੇ। ਹਾਂਜੀ, ਸੰਗਤਾਂ ਲੰਗਰ ਛਕ ਰਹੀਆਂ, ਜਿਵੇਂ ਕਿ ਇਹ ਦੇਖੋ ਜੀ, ਬੱਚੇ ਵੀ ਸੇਵਾ ਕਰਵਾ ਰਹੇ ਨੇ, ਕੋਈ ਜਲ ਵਰਤਾ ਰਿਹਾ। ਹਾਂਜੀ, ਜਿਵੇਂ ਕਿ ਗੁੱਡੀਆ ਜਲ ਵਰਤਾ ਰਹੀ ਆ। ਹਾਂਜੀ, ਇਹ ਗੁੜੀਆ ਜਲ ਦੀ ਸੇਵਾ ਕਰ ਰਹੀ ਹੈ, ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਤੇ ਕੋਈ ਦਾਲ ਦੀ ਸੇਵਾ ਕਰ ਰਿਹਾ ਹੈ। ਹਾਂਜੀ, ਜਿਵੇਂ ਕੋਈ ਦਾਲ ਦੀ ਸੇਵਾ ਕਰ ਰਿਹਾ।
ਹਾਂਜੀ, ਦੋਨੋਂ ਤਰਫ ਦੇਖੋ ਜੀ, ਲਾਈਨ ਦੇ ਵਿੱਚ ਬੈਠ ਕੇ ਸੰਗਤਾਂ ਲੰਗਰ ਛਕ ਰਹੀਆਂ ਨੇ। ਬੜੀ ਸਰਧਾ ਭਾਵਨਾ ਨਾਲ ਲੰਗਰ ਛਕਿਆ ਜਾਂਦਾ ਏ। ਹਾਂਜੀ, ਸੰਗਤਾਂ ਤੁਸੀਂ ਵੇਖ ਰਹੇ ਹੋ ਬੜੀ ਸਰਧਾ ਭਾਵਨਾ ਨਾਲ ਲੰਗਰ ਛਕ ਰਹੀਆਂ ਨੇ, ਜਿਵੇਂ ਕਿ ਹੈ ਨਾ। ਦੇਖੋ ਜੀ, ਸਰਦੂ ਸ਼ਰਧਾਲੂ ਜਿਹੜੇ ਸੰਗਤਾਂ ਨੇ ਬੜੀ ਸਰਧਾ ਭਾਵਨਾ ਨਾਲ ਲੰਗਰ ਛਕ ਰਹੇ ਨੇ। ਤੇ ਇਸ ਜਗ੍ਹਾ ਤੇ ਸੇਵਾ ਚੱਲ ਰਹੀ ਆ, ਕੋਈ ਜੇ ਜਲੇਬੀਆਂ ਵਰਤਾ ਰਿਹਾ ਵੀਰ। ਹਾਂਜੀ, ਕੋਈ ਪ੍ਰਸਾਦੇ ਦੀ ਸੇਵਾ ਕਰ ਰਿਹਾ, ਕੋਈ ਦਾਲ ਦੀ ਸੇਵਾ ਕਰ ਰਿਹਾ ਹੈ। ਜਿਵੇਂ ਕਿ ਹੁਣ ਇਸ ਤਰਫ ਲੰਗਰ ਹਾਲ, ਇਸ ਜਗ੍ਹਾ ਤੇ ਲੰਗਰ ਤਿਆਰ ਹੁੰਦਾ ਏ। ਹਾਂਜੀ, ਇਸ ਤਰਫ ਲੰਗਰ ਤਿਆਰ ਹੁੰਦਾ ਆਪਣੇ ਪਿੰਡ ਰੁੜਕੀ। ਤੇ ਇਸ ਤਰਫ ਨਾ ਲੰਗਰਾਂ ਦੀ ਸਫਾਈ ਹੁੰਦੀ ਆ, ਬਰਤਨਾਂ ਦੀ। ਤੇ ਇਸ ਜਗ੍ਹਾ ਤੇ ਬੀਬੀਆਂ ਭੈਣਾਂ ਸਾਡੀਆਂ ਨਾ ਜਿਵੇਂ ਕਿ ਪ੍ਰਸਾਦੇ ਫੁਲਕੇ ਤਿਆਰ ਕਰ ਰਹੀਆਂ ਨੇ। ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਇਹ ਪ੍ਰਸਾਦਿਆਂ ਦੀ ਸੇਵਾ ਕਰ ਰਹੀਆਂ ਨੇ, ਜਿਹੜੀਆਂ ਤੁਸੀਂ ਵੇਖ ਰਹੇ ਹੋ ਨਾ ਵੀਡੀਓ ਵਿੱਚ, ਬਹੁਤ ਹੀ ਸਰਦਾ ਸੇਵਾ ਭਾਵਨਾ ਨਾਲ ਲੰਗਰ ਤਿਆਰ ਹੋ ਰਿਹਾ ਏ। ਦਾਲ ਵਗੈਰਾ ਤਿਆਰ ਹੁੰਦੀ ਆ, ਚਾਹ ਤਿਆਰ ਹੋ ਰਹੀ ਆ ਤੇ ਜਲੇਬੀਆਂ ਬਣ ਰਹੀਆਂ ਨੇ। ਇਸ ਇਸ ਜਗ੍ਹਾ ਤੇ ਜਲੇਬੀਆਂ ਤਿਆਰ ਹੁੰਦੀਆਂ ਨੇ ਤੇ ਜਲੇਬੀਆਂ ਦਾ ਲੰਗਰ ਆ ਜਿਹੜਾ ਕਿ ਅਟੁੱਟ ਵਰਤਾਇਆ ਜਾ ਰਿਹਾ, ਖੁੱਲ੍ਹਾ ਵਰ ਚੱਲ ਰਿਹਾ ਲੰਗਰ। ਤੇ ਆਹ ਦੇਖ ਸਕਦੇ ਹੋ ਤੁਸੀਂ, ਚਾਹ ਬਹੁਤ ਹੀ ਵਧੀਆ ਚਾਹ, ਦੁੱਧ ਵਾਲੀ ਚਾਹ ਹੈ, ਨਿਰਾ ਦੁੱਧ ਪਿਆ ਹੋਇਆ। ਆਹ ਦੇਖੋ ਜੀ, ਦਾਲ ਬਹੁਤ ਵਧੀਆ। ਆਹ ਦੇਖੋ ਜੀ, ਪ੍ਰਸਾਦਿਆਂ ਦੀ ਸੇਵਾ ਹੋ ਰਹੀ ਹੈ ਇਸ ਜਗ੍ਹਾ ਤੇ, ਪ੍ਰਸਾਦੇ ਬਣ ਰਹੇ ਨੇ। ਹਾਂਜੀ, ਆਹ ਦੇਖੋ ਜੀ, ਬੱਚੇ ਸੇਵਾ ਕਰ ਰਹੇ ਨੇ, ਕਿੰਨੀ ਸੇਵਾ ਭਾਵਨਾ ਇਹਨਾਂ ਦੇ ਵਿੱਚ। ਹਾਂਜੀ, ਤੇ ਆਪਣੇ ਪਿੰਡ ਰੁੜਕੀ ਦੇ ਵੀਰ ਇੱਥੇ ਬੈਠੇ ਨੇ ਸਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਫਤਿਹ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ਼ਿਵਰਾਤਰੀ ਦੇ ਦਿਹਾੜੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ, ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਆਪਣੇ ਜਿਹੜੇ ਦੇਸਾਂ ਵਿਦੇਸ਼ਾਂ ਵਿੱਚ ਭੈਣ ਭਰਾ ਗਏ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਆ, ਰਲ ਮਿਲ ਕੇ ਰਹੋ ਭਾਈਚਾਰੇ ਦੇ ਤੌਰ ਤੇ।
ਹਾਂਜੀ
ਆਪਣੀ ਪਹਿਲਾਂ ਵੀ ਗੱਲ ਹੋਲੀ ਬਾਰ, ਆਪਾਂ ਰਲ ਮਿਲ ਕੇ ਤੇ ਭਾਈਚਾਰਕ ਸਾਂਝ ਵਧਾਈਏ, ਹੈ ਨਾ?
ਹਾਂਜੀ ਹਾਂਜੀ
ਤੇ ਸਾਨੂੰ ਕੋਈ ਸੰਦੇਸ਼ ਦਿੰਦੇ ਨੇ ਜਿਹੜੇ ਕੋਈ ਅਵਤਾਰ ਹੋਏ ਨੇ, ਤੇ ਉਹਨਾਂ ਤੋਂ ਕੋਈ ਆਪਾਂ ਨੂੰ ਸੰਦੇਸ਼ ਲੈ ਕੇ ਜ਼ਿੰਦਗੀ ਜੀਣੀ ਚਾਹੀਦੀ ਹੈ, ਠੀਕ ਹੈ ਨਾ?
ਹਾਂਜੀ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਜਿਵੇਂ ਇਹਨਾਂ ਨੇ ਦੱਸਿਆ।
ਇਹ ਗੱਲਾਂ ਨੇ ਬਸ।
ਹਾਂਜੀ,
ਹਾਂਜੀ, ਕੋਈ ਚੌਵੀ ਪਿੰਡਾਂ ਦਾ ਮੰਦਿਰ ਹੈ ਜੀ ਸਾਡਾ ਪੁਰਾਤਨ, ਜਿਵੇਂ ਸੁਣਦੇ ਆਏ ਆ, ਬਜ਼ੁਰਗ ਦੱਸਦੇ ਨੇ, ਉਹਦੇ ਮੁਤਾਬਕ ਹੈ ਵੀ ਇਹ ਬਣਿਆ ਹੋਇਆ।
ਜਿਵੇਂ ਬਜ਼ੁਰਗ ਦੱਸ ਰਹੇ ਨੇ ਪਹਿਲੇ। ਹਾਂਜੀ, ਠੀਕ
ਬਹੁਤ ਮਾਨਤਾ, ਬਾਹਰੋਂ ਵੀ ਆ ਲੋਕ ਆਉਂਦੇ ਨੇ ਸਾਡੇ ਇੱਥੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਚੈਨਲ ਤੇ ਗੱਲ ਕਰਦੇ।
ਹਾਂਜੀ।
ਹਾਂਜੀ, ਆਹ ਦੇਖੋ ਜੀ, ਬੱਚੇ ਇਸ ਤਰਫ ਨਾ ਸੇਵਾ ਕਰ ਰਹੇ ਨੇ, ਜਿਵੇਂ ਕਿ ਬਰਤਨਾਂ ਦੀ। ਇਸ ਜਗ੍ਹਾ ਤੇ ਨਾ ਦੇਖੋ ਬਰਤਨਾਂ ਦੀ ਸਫਾਈ ਹੋ ਰਹੀ ਹੈ, ਜਿਵੇਂ ਕਿ ਜੂਠੇ ਬਰਤਨਾਂ ਦੀ। ਆਹ ਗੁੱਡੀਆਂ ਸਫਾਈ ਕਰ ਰਹੀਆਂ ਨੇ ਬ- ਬਰਤਨਾਂ ਦੀ ਤੇ ਬਰਤਨ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਬੱਚੇ ਤਿਆਰ ਹੈ, ਸਫਾਈ ਕਰ ਰਹੇ ਨੇ ਬਰਤਨਾਂ ਦੀ, ਜਿਵੇਂ ਕਿ ਨਾ। ਇਹ ਦੇਖੋ ਜੀ ਲੰਗਰ ਹਾਲ, ਕਾਫੀ ਵੱਡਾ ਲੰਗਰ ਹਾਲ ਆ ਜਿੱਥੇ ਲੰਗਰ ਤਿਆਰ ਹੁੰਦਾ ਏ। ਪਹਿਲਾਂ ਥੋੜ੍ਹੀ ਜਗ੍ਹਾ ਹੁੰਦੀ, ਤੁਹਾਨੂੰ ਵੀਡੀਓ ਵਿੱਚ ਦਿਖਾਈ ਹੋਆ।
ਇਹ ਵੀਰੇ ਪੁਰਾਤਨ ਮੰਦਿਰ ਆਪਣਾ ਇਹ।
ਹਾਂਜੀ, ਇਹ- ਹਾਂਜੀ, ਆਪਣੇ ਦੀਪਕ ਕੁਮਾਰ ਸ਼ਰਮਾ ਨੇ ਪਿੰਡ ਰੁੜਕੀ ਤੋਂ। ਹਾਂਜੀ ਦੀਪਕ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਵੀਰੇ ਆਪਣਾ ਪਿੰਡ ਰੁੜਕੀ 'ਚ ਆਪਣਾ ਜਿਹੜਾ ਇਹ ਸ਼ਿਵ ਮੰਦਿਰ ਆ ਨਾ, ਬਹੁਤ ਪੁਰਾਤਨ ਮੰਦਿਰ ਆ ਇਹ।
ਅੱਛਾ ਜੀ।
ਇਹ ਆਪਣਾ ਰੁੜਕੀ ਪਿੰਡ ਹੈ ਖਰੌੜਾਂ ਦਾ ਇਹ ਇੱਥੇ।
ਇੱਕ ਤਾਂ ਇੱਥੇ ਰੌਲਾ ਗੋਲਾ ਜਿਹਾ ਹੋ ਰਿਹਾ ਥੋੜ੍ਹਾ ਜਿਹਾ, ਆਪਾਂ ਸਾਈਡ ਤੇ ਹੋ ਗਏ, ਵੀਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਰੌਲੇ ਗੋਲੇ ਤੋਂ ਸਾਈਡ ਤੇ ਹੋ ਗਏ, ਕਿਉਂਕਿ ਆਪਾਂ ਮੰਦਿਰ ਬਾਰੇ ਜਾਣਕਾਰੀ ਲੈਣੀ ਆ। ਇਹ ਜਿਹੜੇ ਦੀਪਕ ਕੁਮਾਰ ਸ਼ਰਮਾ ਨੇ, ਹਾਂਜੀ, ਆਹ ਦੇਖੋ ਇਸ ਜਗ੍ਹਾ ਤੇ ਨਾ ਹਵਨ ਹੁੰਦਾ ਏ। ਹਾਂਜੀ, ਤੇ ਧਰਮਪਾਲ ਜੀ ਦੇ ਬੇਟਾ ਜੀ, ਉਹਨਾਂ ਦੇ ਬੇਟਾ ਜੀ ਨੇ ਇਹ ਦੀਪਕ ਕੁਮਾਰ ਸ਼ਰਮਾ। ਹਾਂਜੀ ਦੀਪਕ ਜੀ, ਆਜੋ ਇੱਧਰ ਹੀ ਚੱਲਦੇ ਹਾਂ ਆਪਾਂ ਹਨਾ, ਅੰਦਰੇ ਪਹੁੰਚਦੇ ਹਾਂ ਮੰਦਿਰ ਦੇ ਨਜ਼ਦੀਕ ਆ, ਕਿਉਂਕਿ ਆਪਾਂ ਵਿਸ਼ੇ ਦੇ ਮੰਦਿਰ ਦੇ ਵਿਸ਼ੇ ਤੇ ਗੱਲ ਕਰਨੀ ਹੈ ਇਹ। ਹਾਂਜੀ, ਇਸ ਜਗ੍ਹਾ ਤੇ ਆਪਾਂ ਅੰਦਰ। ਹਾਂਜੀ ਹਾਂਜੀ ਸ਼ਰਮਾ ਜੀ, ਹਾਂਜੀ ਹੁਣ ਦੱਸੋ ਜੀ, ਆਪਣੇ ਵਿਸਤਾਰ ਨਾਲ ਗੱਲ ਕਰੋ ਜੀ। ਹਾਂਜੀ ਹਾਂ, ਇਹਨਾਂ ਦੇ ਸ਼ਰਮਾ ਜੀ ਦੇ ਬੇਟੇ ਜੀ ਨੇ ਇਹ ਦੀਪਕ ਕੁਮਾਰ ਸ਼ਰਮਾ, ਜੋ ਕਿ ਅੱਜ ਡਾਕਟਰ ਵੀ ਨੇ, ਬਹੁਤ ਹੀ ਵਧੀਆ, ਅਤੇ ਆਪਣੇ ਚੈਨਲ 'ਤੇ ਦੇ ਜ਼ਰੀਏ ਸਾਰੀ ਜਾਣਕਾਰੀ ਦੇਣਗੇ ਆਪਣੇ ਮੰਦਿਰ ਬਾਰੇ। ਹਾਂਜੀ ਸ਼ਰਮਾ ਜੀ, ਇਸ ਮੰਦਿਰ ਬਾਰੇ ਵੀ ਜਾਣਕਾਰੀ ਦਿਓ, ਨਾਲੇ ਨਾ ਕੋਈ ਆਰਤੀ ਵੀ ਸੁਣਾਓ ਜੇ ਕੋਈ ਤੁਹਾਡੀ ਯਾਦ ਹੈਗੀ ਹੈ ਨਾ। ਹਾਂਜੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਦਰਸ਼ਕਾਂ ਨੂੰ ਆਪਣੇ?
ਤੇ ਵੀਰ ਜੀ ਪਹਿਲਾਂ ਵੀਰ ਸ- ਵੀਰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਅਸੀਂ ਬਹੁਤ welcome ਕਰਦੇ ਹਾਂ ਜੀ।
ਹਾਂਜੀ ਸ਼ਰਮਾ ਜੀ, ਸਭ ਤੋਂ ਪਹਿਲਾਂ ਹਨਾ ਤੁਹਾਨੂੰ ਕੋਟੀ ਕੋਟੀ ਪ੍ਰਣਾਮ ਤੇ ਲੱਖ ਲੱਖ ਵਧਾਈਆਂ ਸ਼ਿਵਰਾਤਰੀ ਦੇ ਦਿਹਾੜੇ ਦੀਆਂ, ਤੇ ਆਪਣੀ ਜਿਹੜੀ ਸੂਰ ਇਹ ਸੰਗਤ ਆ ਦੇਸਾਂ ਵਿਦੇਸਾਂ ਵਿੱਚ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਦੇ ਦਿਓ ਜੀ।
ਹਾਂਜੀ ਵੀਰ ਜੀ, ਵੀਰ ਜੀ ਹਰ ਹਰ ਮਹਾਦੇਵ।
ਹਾਂਜੀ ਸ਼ਿਵ ਭੋਲੇਨਾਥ।
ਸਾਰਿਆਂ ਨੂੰ ਵੀਰ ਜੀ, ਤੁਹਾਨੂੰ ਵੀ ਵੀਰ ਜੀ ਬਹੁਤ ਬਹੁਤ ਮੁਬਾਰਕਾਂ ਮਹਾਸ਼ਿਵਰਾਤਰੀ ਦੀਆਂ।
ਹਾਂਜੀ ਹਾਂਜੀ।
ਅਤੇ ਜਿਹੜਾ ਇਹ ਸਾਡੇ ਪਿੰਡ ਰੁੜਕੀ ਦਾ ਇਹ ਮੰਦਿਰ ਹੈ, ਇਹ ਇਹ ਬਹੁਤ ਹੀ ਜ਼ਿਆਦਾ ਇਹ ਪੁਰਾਤਨ ਮੰਦਿਰ ਹੈ ਜੀ ਇਹ।
ਹੂੰ ਹੂੰ
ਅਤੇ ਇੱਥੇ ਇਹ ਚੌਵੀ ਪਿੰਡਾਂ ਦਾ ਵੀਰੇ ਮੰਦਿਰ ਇਹ ਗਿਣਿਆ ਜਾਂਦਾ ਇਹ। ਇੱਥੇ ਚੌਵੀ ਪਿੰਡ ਆ ਕੇ ਇੱਥੇ ਤੇ ਮੱਥਾ ਟੇਕਦੇ ਨੇ।
ਹੂੰ ਹੂੰ
ਸਾਡਾ ਪਿੰਡ ਇੰਨਾ ਭਾਗਸ਼ਾਲੀ ਹੈ ਕਿ ਇਹ ਪੰਜ ਪੀਰੀ ਪਿੰਡੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਖਰੌੜਾਂ ਦਾ ਪਿੰਡ ਹੈ ਇਹ। ਅਤੇ ਸਾਡਾ ਇਹ ਜਿਹੜਾ ਅੱਜ ਕੱਲ੍ਹ ਸ਼ਿਵਰਾਤਰੀ ਮਨਾਈ ਹੈ ਇੱਥੇ ਬਹੁਤ ਹੀ ਧੂਮ ਧਾਮ ਨਾਲ ਮਨਾਈ ਗਈ ਹੈ ਜੀ ਪਿੰਡ ਰੁੜਕੀ ਦੇ ਵਿੱਚ।
ਹੂੰ
ਅਤੇ ਅੱਜ ਪਾਠ ਦਾ ਭੋਗ ਅੱਜ ਜਿਹੜਾ ਸ਼ਿਵ ਮਹਾਂਪੁਰਾਣ ਦਾ ਪੈ ਗਿਆ ਜੀ, ਤੇ ਲੰਗਰ ਇੱਥੇ ਅਟੁੱਟ ਵਰਤ ਰਿਹਾ ਜੀ, ਤੇ ਸਾਰੀ ਸੰਗਤ ਬਹੁਤ ਹੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਪੰਗਤ 'ਚ ਬੈਠ ਕੇ ਲੰਗਰ ਛਕ ਰਹੀ ਆ।
ਹਾਂਜੀ। ਹੂੰ। ਹਾਂਜੀ।
ਤੇ ਆਪਣਾ ਅਸੀਂ ਵੀਰੇ ਇਹੀ ਕਹਿੰਦੇ ਆ ਵੀ ਆਪਣਾ ਜਾਤ ਪਾਤ 'ਚ ਕੁਛ ਨਹੀਂ ਰੱਖਿਆ ਹੈਗਾ, ਇਹ ਸਭ ਦੇ ਵਾਸਤੇ ਵੀਰੇ ਇਹ ਬਰਾਬਰ ਮੰਨਿਆ ਜਾਂਦਾ, ਕਿਉਂਕਿ ਭੋਲਾਨਾਥ ਦੇਖੋ ਅੱਜ ਬਾਰਿਸ਼ ਹੋ ਰਹੀ ਆ, ਆਪਣੇ ਜੱਟਾਂ ਖੋਲਤੀਆਂ, ਗੰਗਾ ਵਿਰਾਜਮਾਨ ਆ।
ਹਾਂਜੀ। ਹਾਂਜੀ ਹਾਂ।
ਅੱਜ ਦੇਖੋ ਭੋਲੇਨਾਥ ਦਾ ਜੀ ਅੱਜ ਵਿਆਹ ਹੋ ਰਿਹਾ, ਹੁਣ ਤੁਹਾਡੇ ਸਾਹਮਣੇ ਆ ਜੀ, ਦੇਖੋ ਸਾਰਾ ਕੁਛ ਉਹਨਾਂ ਨੇ ਛੱਡ ਦੇਣਾ, ਭੂੰਡ ਆਪਣਾ ਕੀ ਕਹਿੰਦੇ ਨੇ ਸੱਪ, ਮੱਛਰ, ਸਾਰਾ ਕੁਛ ਆ ਜਾਣਾ, ਕਿਉਂਕਿ ਇਹਨਾਂ ਦੇ ਕਹਿੰਦੇ ਇਹ ਦੱਸਿਆ ਜਾਂਦਾ ਜੀ ਕਿ ਇਹਨਾਂ ਦੀ ਬਰਾਤ ਦੇ ਵਿੱਚ ਇਹ ਸਾਰੇ ਇਹ ਸਭ ਸ਼ਾਮਲ ਹੋਏ ਤੇ।
ਹੂੰ। ਹਾਂਜੀ ਹਾਂ। ਕੀੜੇ ਪਤੰਗੇ।
ਤੇ ਵੀਰੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਰੇ ਆਪਣਾ ਪਿਆਰ ਦੇ ਨਾਲ ਰਹੋ, ਕਿਉਂਕਿ ਜਾਤ ਪਾਤ 'ਚ ਕੁਛ ਨਹੀਂ ਰੱਖਿਆ, ਸਭ ਦਾ ਸਭ ਦਾ ਆਪਣਾ ਪਿਆਰ ਬਣਾ ਕੇ ਰੱਖੋ।
ਹੂੰ। ਹੂੰ।
ਤੇ ਵੀਰੇ ਦੁਬਾਰਾ ਫੇਰ ਮੈਂ ਕਹਿ ਰਿਹਾ ਵੀ ਸਾਰੇ ਆਪਣੇ ਸ਼ਰਧਾ ਦੇ ਨਾਲ ਲੰਗਰ ਛਕੋ ਪੰਗਤ ਦੇ ਵਿੱਚ।
ਹੂੰ। ਹਾਂਜੀ ਹਾਂਜੀ। ਹਾਂਜੀ।
ਇਹ ਵੀਰ ਜੀ ਸਾਡਾ ਦੇਖੋ, ਅਸੀਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਸਾਡਾ ਇਹ ਸ਼ਿਵਲਿੰਗ ਆ ਜੀ, ਬਹੁਤ ਹੀ ਪੁਰਾਤਨ ਮੰਦਿਰ ਆ ਜੀ, ਇਹ ਸਦੀਆਂ ਪੁਰਾਣਾ ਮੰਦਿਰ।
ਹਾਂਜੀ। ਹੂੰ। ਹਾਂਜੀ ਕਰੋ। ਹਾਂਜੀ, ਕਰੋ ਜੀ ਦਰਸ਼ਨ।
ਹਾਂਜੀ, ਇਹਨਾਂ ਦੇ ਦਰਸ਼ਨ ਕਰੋ ਭੋਲੇਨਾਥ ਦੇ ਜੀ, ਠੀਕ ਹੈ ਜੀ।
ਹੂੰ।
ਤੇ ਇੱਧਰ ਨੰਦੀ ਬੈਲ ਮਹਾਰਾਜ ਜੀ, ਭੋਲੇ ਸ਼ੰਕਰ ਦੀ ਸਵਾਰੀ, ਇਹਨਾਂ ਦੇ ਕਰੋ ਵੀਰੇ ਦਰਸ਼ਨ, ਇਹਨਾਂ ਤੋਂ ਬਿਨਾਂ ਗਾਣਾ ਕੋਈ ਨਹੀਂ।
ਹੂੰ। ਹੂੰ।
ਇਹ ਗਣ ਗਣਪਤੀ ਮਹਾਰਾਜ ਜੀ, ਸਭ ਤੋਂ ਪਹਿਲਾਂ ਕਾਜ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤਾਂ ਗਣਪਤੀ ਜੀ ਦੇ ਨਾਮ ਲਿਆ ਜਾਂਦਾ ਜੀ।
ਹੂੰ।
ਇੱਧਰ ਵੀਰੇ ਅਸੀਂ ਆ ਹੁਣ ਪਿਛਲੇ ਸਾਲ ਦੋ ਸਾਲ ਲੈ ਕੇ ਆਏ ਤੇ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਸਥਾਪਨਾ ਕਰੀ ਤੀ ਜੀ, ਠੀਕ ਹੈ ਜੀ।
ਹੂੰ। ਹੂੰ।
ਇੱਧਰ ਭੋਲੇ ਸ਼ੰਕਰ ਜੀ ਬੈਠੇ ਨੇ ਗੋਰਾ ਨਾਲ, ਪਾਰਵਤੀ ਨਾਲ। ਦੇਖੋ ਕਿੰਨਾ ਸੋਹਣਾ ਵੀਰੇ ਮੌਸਮ ਹੋ ਰਿਹਾ, ਠੀਕ ਹੈ ਨਾ ਵੀਰੇ।
ਹੂੰ।
ਤੇ ਸਾਰੀ ਸੰਗਤ ਬਹੁਤ ਹੀ ਸ਼ਰਧਾ ਦੇ ਨਾਲ ਆਪਣਾ ਲੰਗਰ ਛਕ ਰਹੀ ਹੈ। ਇਹ ਭੋਲੇ ਸ਼ੰਕਰ ਜੀ ਦੇ ਗੋਰਾ ਮਈਆ ਬੈਠੇ ਨੇ ਜੀ ਇੱਧਰ, ਠੀਕ ਹੈ ਵੀਰੇ।
ਹਾਂਜੀ। ਹਾਂਜੀ, ਇਹ ਕ੍ਰਿਤਕੇ ਜੀ ਹੋਏ।
ਹਾਂ, ਇਹ ਬੈਠੇ ਨੇ ਗਣਪਤੀ ਮਹਾਰਾਜ ਜੀ, ਠੀਕ ਹੈ ਵੀਰੇ।
ਹਾਂਜੀ। ਹਾਂਜੀ।
ਤੇ ਆਪਣਾ ਇਹ ਆਪਣਾ ਇਹਨਾਂ ਦੀ ਗਾਗਰ ਹੈ ਜੀ, ਇਹ 'ਚ ਪਾਣੀ ਪਾਇਆ ਜਾਂਦਾ ਵੀਰੇ, ਠੀਕ ਹੈ ਜੀ।
ਹੂੰ।
ਤੇ ਬਾਕੀ ਆ ਤੁਹਾਨੂੰ ਬਾਹਰ।
ਪਹੁੰਚ ਕੇ ਦਰਸ਼ਨ ਕਰਵਾਉਂਦੇ ਆ ਸਾਰੇ ਮੰਦਿਰ ਦੇ, ਤੇ ਆਪਾਂ ਨਾ ਆਰਤੀ ਵੀ ਸੁਣਾਂਗੇ ਪੰਡਿਤ ਜੀ ਕੋਲੋਂ। ਹਾਂਜੀ, ਇੱਥੇ ਨਾ ਸ਼ਰਧਾਲੂ ਤੁਸੀਂ ਵੇਖ ਸਕਦੇ ਹੋ ਮੱਥਾ ਟੇਕ ਰਹੇ ਨੇ, ਸੰਗਤਾਂ ਪਹੁੰਚ ਕੇ ਨਮਨ ਕਰ ਰਹੀਆਂ ਨੇ। ਤੇ ਆਪਣੇ ਨਾਲ ਨੇ ਪੰਡਿਤ ਜੀ ਦੀਪਕ ਕੁਮਾਰ ਸ਼ਰਮਾ। ਹਾਂਜੀ, ਡਾਕਟਰ ਸਾਹਿਬ। ਹਾਂਜੀ ਦੀਪਕ ਜੀ, ਇਹ ਮਾੜੀ ਮੋਟੀ ਕੋਈ ਆਰਤੀ, ਪਾਠ ਪੂਜਾ ਆਰਤੀ ਸੁਣਾ ਦਿਓ ਜੀ ਥੋੜ੍ਹੀ ਜਿਹੀ ਆਪਣੇ।
ਹਾਂਜੀ ਵੀਰ ਜੀ, ਹਾਂਜੀ, ਜੋਤਿਸ਼ ਲਿੰਗ ਲਾਣੀ ਜੀ।
ਅੱਛਾ ਜੀ।
ਓਮ ਤ੍ਰਯੰਬਕੰ ਜਜਾਮਹੇ ਸੁਗੰਧਿੰ ਪੁਸ਼ਟੀ ਵਰਧਨਮ ਉਰਵਾਰੁਕਮਿਵ ਬੰਧਨਾ ਮ੍ਰਿਤਯੋः ਮੁਕਸ਼ੀਯਮਾਮృਤਾ।
ਹਾਂਜੀ।
ਓਮ ਤ੍ਰਯੰਬਕੰ ਜਜਾਮਹੇ ਸੁਗੰਧਿੰ ਪੁਸ਼ਟੀ ਵਰਧਨਮ ਉਰਵਾਰੁਕਮਿਵ ਵੰਦਨਾ ਮ੍ਰਿਤਯੋः ਮੋક્ષੀਯਮਾਮృਤਾ। ਸੌਰਾਸ਼ਟਰੇ ਸੋਮਨਾਥੰ ਚ ਸ਼੍ਰੀਸ਼ੈਲੇ ਮਣਿਕਰਜਨੰ ਉਜਨੰ ਮਹਾਕਾਲੰ ਓਮ ਕਾਲਮਲੇਸ਼ੰ ਪ੍ਰਲਯੰ ਚ ਦਬੇਦਨਾਥੰ ਦਕਨ੍ਹੰ ਨ ਭੀਮਸ਼ੰਕਰੰ ਸੇਤੁਬੰਦੇ ਤੂ ਰਮੇਸ਼ੰ ਨਗੇਸ਼ੰ ਦਾਰੁਕਾਵਨੇ ਵਾਰਾਣਸਯੰ ਤੂ ਘੁਸ਼ਮੇਸ਼ੰ ਤਿਰੰਗਕੰ ਗੌਤਮੀਤਟੇ ਹਿਮਾਲਿਆ ਤੂ ਕੇਦਾਰੰ ਕੁਸ਼ਮੇਸ਼ੰ ਚ ਸ਼ਿਵਾਲਯ। ਏਤਾਨੀ ਜੋਤਿਰਲਿੰਗਾਨੀ ਸਾਇਆ ਪ੍ਰਾਤਾ ਪਠਿਤ੍ਰੈ ਸਪਤ ਜਨਮ ਕ੍ਰਿਤੰ ਪਾਪੰ ਸਮਰਣੇ ਵਿਨਸ਼ਯਤੀ, ਸਮਰਣੇ ਵਿਨਸ਼ਯਤੀ। ਬੋਲ ਗਣਪਤੀ ਮਹਾਰਾਜ ਕੀ ਜੈ, ਬੋਲ ਸ਼ੰਕਰ ਭੋਲੇਨਾਥ ਕੀ ਜੈ, ਬੋਲ ਗੌਰਾ ਮਈਆ ਕੀ ਜੈ, ਬੋਲ ਨੰਦੀ ਵੈਲ ਮਹਾਰਾਜ ਕੀ ਜੈ। ਹਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਜੈ ਸ਼੍ਰੀ ਰਾਧੇ ਸ਼ਾਮ, ਜੈ ਜੈ ਭੋਲੇਨਾਥ।
ਹਾਂਜੀ, ਇਹ ਤੁਸੀਂ ਕੀ ਸੁਣਾਇਆ ਸੀਗਾ ਜੀ ਹੁਣ ਪੰਡਤ ਜੀ ਇਹ?
ਇਹ ਆਪਾਂ ਨੇ ਜੋਤਿਸ਼ ਲਿੰਗ ਲਾਣੀ ਸੁਣਾਇਆ ਤਾਂ ਭੋਲੇਨਾਥ ਦਾ ਜੀ। ਓਮ ਤ੍ਰਯੰਬਕਮ ਜਜਾਮਹੇ ਸੁਗੰਧਿਮ ਪੁਸ਼ਟੀ ਵਰਧਨਮ ਉਰਵਾਰੁਕਮੇ ਬੰਦਨਾ ਮ੍ਰਿਤਯ ਮੋਕਸ਼ੀ ਮਾਮ੍ਰਿਤਾ।
ਅੱਛਾ ਜੀ। ਅੱਛਾ ਜੀ, ਬਹੁਤ ਬਹੁਤ ਜੀ ਵਧੀਆ। ਦੇਖੋ ਜੀ।
ਇਹ ਆਪਣਾ ਜਿਹੜਾ ਜੀ ਇਹ ਮਤਲਬ ਆਪਣਾ ਮੰਦਿਰ ਆ ਇਹ ਜੀ, ਸਾਡੇ ਜਿਹੜੇ ਪੁਰਬ ਦੱਸ ਕੇ ਗਏ ਨੇ, ਪੰਜ ਸੌ ਸਾਲ ਤੇ ਪੰਦਰਵੀਂ ਸਦੀ ਦਾ ਮੰਦਿਰ ਹੈ ਜੀ ਇਹ।
ਹਾਂਜੀ।
ਇਹ ਚੌਵੀ ਪਿੰਡਾਂ ਦਾ ਮੰਦਿਰ ਮਤਲਬ ਗਿਣਿਆ ਜਾਂਦਾ ਜੀ। ਇੱਥੇ ਚੌਵੀ ਪਿੰਡਾਂ ਆ ਕੇ ਇੱਥੇ ਮਤਲਬ ਮ- ਮੱਥਾ ਟੇਕਦੇ ਨੇ। ਇਹ ਬਹੁਤ ਹੀ ਜ਼ਿਆਦਾ ਮਤਲਬ ਪੁਰਾਣਾ ਤੇ ਪੁਰਾਤਨ ਮੰਦਿਰ ਹੈ ਜਿਹੜਾ ਸਾਡਾ ਸ਼ਿਵ ਮੰਦਿਰ ਆ, ਜਿਹੜੇ ਸਾਡੇ ਸਾਨੂੰ ਪ- ਸਾਡੇ ਪੁਰਬ ਦੱਸ ਕੇ ਗਏ ਨੇ, ਪੰਜ ਸੌ ਸਾਲਾਂ ਤੇ ਪੰਦਰਵੀਂ ਸਦੀ ਦਾ ਇਹ ਮੰਦਿਰ ਆ ਜੀ।
ਹਾਂਜੀ।
ਤੇ ਇੱਥੇ ਜਿਹੜਾ ਲੰਗਰ ਆ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਗਿਆ। ਸ਼ਿਵਰਾਤਰੀ ਮਤ ਬਹੁਤ ਸੋਹਣੀ ਤੇ ਮਨਾਈ ਗਈ ਹੈ ਜੀ ਭੋਲੇਨਾਥ ਦੇ ਇੱਥੇ।
ਹਾਂਜੀ।
ਤੇ ਲੰਗਰ ਇੱਥੇ ਅ- ਅਟੁੱਟ ਵਰਤ ਰਿਹਾ ਜੀ, ਪੰਗਤ 'ਚ ਬੈਠ ਕੇ ਸੰਗਤਾਂ ਖਾ ਰਹੀਆਂ ਨੇ ਜੀ।
ਹਾਂਜੀ।
ਤੇ ਅੱਜ ਦੇਖੋ ਕਿੰਨਾ ਸੋਹਣਾ ਮਤਲਬ ਅੱਜ ਭ- ਭੋਲੇਨਾਥ ਨੇ ਆਣਾ ਆਪਣੇ ਅੱਜ ਜੱਟਾਂ ਖੋਲਤੀਆਂ, ਕਿੰਨਾ ਸੁਹਾਣਾ ਮੌਸਮ ਆ ਜੀ। ਤੇ ਗੰਗਾ ਵਰਸ ਰਹੀ ਆ ਪੂਰੇ ਵਿਸ਼ਵ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ।
ਵਰਖਾ ਹੋ ਰਹੀ ਭੋਲੇਨਾਥ ਦੇ ਇਹ ਵਿਆਹ ਦੀ ਮਤਲਬ ਹੋ ਰਹੀ ਹੈ ਜੀ, ਇਹ ਪਰ ਨਾ ਫੁੱਲਾਂ ਦੀ ਵਰਖਾ ਹੋ ਰਹੀ ਆ।
ਹਾਂਜੀ ਹਾਂ।
ਬੋਲੋ ਹਰ ਹਰ ਮਹਾਦੇਵ, ਜੈ ਜੈ ਸ਼੍ਰੀ ਰਾਧੇ ਸ਼ਾਮ।
ਜੈ ਸ਼੍ਰੀ ਭੋਲੇ, ਜੈ ਜੈ ਹਰ ਹਰ ਮਹਾਦੇਵ ਕੀ ਜੈ।
ਠੀਕ ਆ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਚੈਨਲ ਤੇ ਜਾਣਕਾਰੀ ਦੇਣ ਲਈ।
ਹੁਣ ਆਪਾਂ
ਇਹ ਨੇ ਆਪਣੇ ਦੀਪਕ ਕੁਮਾਰ ਸ਼ਰਮਾ ਜੀ ਪਿੰਡ ਰੁੜਕੀ ਤੋਂ, ਜੋ ਕਿ ਧਰਮਪਾਲ ਪੰਡਤ ਜੀ ਜਿਹਦੇ ਸ਼ਰਮਾ ਜੀ ਦੇ ਬੇਟੇ ਨੇ। ਹਾਂਜੀ, ਹਾਂਜੀ ਹਾਂਜੀ, ਬਹੁਤ ਹੀ ਵਧੀਆ ਇਹਨਾਂ ਨੇ ਸਾਨੂੰ ਚੈਨਲ ਤੇ ਗਿਆਨ ਦਿੱਤਾ ਇਹਨਾਂ ਨੇ, ਹੈ ਜੀ। ਤੇ ਆਪਾਂ ਇਸ ਤਰ੍ਹਾਂ ਦੀਆਂ ਦੇਖੋ ਇਹਨਾਂ ਦੇ ਨਾਲ ਹੋਰ ਵੀਡੀਓ ਵੀ ਕਰਾਂਗੇ। ਹਾਂਜੀ ਸ਼ਰਮਾ ਜੀ, ਆਪਾਂ ਨੇ ਇੱਕ ਦੋ ਵੀਡੀਓ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਨੇ ਨੇ ਇਸੇ ਤਰ੍ਹਾਂ, ਹਨਾ ਜੀ।
ਠੀਕ ਹੈ ਜੀ ਵੀਰ ਜੀ, ਜੈ ਜੈ ਸ਼੍ਰੀ ਰਾਧੇ।
ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਜੀ।
ਠੀਕ ਹੈ, ਮੈਨੂੰ ਵੀ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਸਰ।
ਹਾਂਜੀ ਹਾਂਜੀ। ਦੀਪਕ ਜੀ, ਜਿਹੜਾ ਤੁਹਾਡੇ ਕੋਲ ਗਿਆਨ ਹਾਸਲ ਹੋਇਆ ਏ, ਦੇਖੋ ਵੀਡੀਓ ਆਪਾਂ ਹਰ ਇੱਕ ਨਾਲ ਕਰਦੇ ਹਾਂ, ਜਿਹੜਾ ਗਿਆਨ ਤੁਹਾਡੇ ਕੋਲ ਮਿਲਿਆ ਉਹ ਹੋਰ ਕੋਲ ਨਹੀਂ ਮਿਲੇਗਾ। ਹਾਂਜੀ, ਜਿਹੜੇ ਇੱਕ ਗਿਆਨ ਦੀ ਪੂੰਜੀ ਹੁੰਦੀ ਹੈ, ਕਿਸੇ ਕਿਸੇ ਕੋਲ ਹੁੰਦੀ ਹੈ ਜੀ ਇਹ, ਹੈਂ ਜੀ।
ਚਲੋ ਜੀ,
ਇੱਕ ਗਿਆਨ ਦੀ ਪੂੰਜੀ ਆ ਭੋਲੇਨਾਥ ਦੀ, ਤੁਹਾਡੇ ਪਰ ਕਿਰਪਾ ਏ, ਸਾਕਸ਼ਾਤ ਤੁਹਾਡੇ ਪਰ ਉਹਨਾਂ ਦੀ ਸ਼ਕਤੀ ਹੈ ਜਿਹੜੀ ਕਿਰਪਾ ਤੁਹਾਡੇ ਪਰ ਆ।
ਸਾਨੂੰ ਸਾਡੇ ਜੀ ਸਾਨੂੰ ਸਾਡੇ ਮਾਤਾ ਪਿਤਾ ਤੋਂ ਸਾਨੂੰ ਇਹ ਮਿਲੀ ਹੈ ਜੀ ਇਹ।
ਹਾਂਜੀ।
ਮੇਰੇ ਪਿਤਾ ਜੀ ਵੀ ਪਹਿਲਾਂ ਇੱਥੇ ਆਪਣਾ ਧੂਪ ਬੱਤੀ ਕਰਦੇ ਨੇ, ਜੋਤ ਆਪਣਾ, ਉਹ ਇੱਥੇ ਸੇਵਾ ਬਹੁਤ ਹਾਂ ਸੇਵਾ ਕਰਦੇ ਨੇ ਜੀ ਉਰੇ।
ਹਾਂਜੀ ਹਾਂਜੀ, ਬਹੁਤ ਹੀ ਵਧੀਆ। ਹਾਂਜੀ
ਅਤੇ ਹੁਣ ਇੱਥੇ ਪੰਡਿਤ ਆ ਕੇ ਸ਼ਾਸਤਰੀ ਵਿਨੋਦ ਜੀ, ਵਿਨੋਦ ਸ਼ਰਮਾ ਜੀ, ਉਹ ਵੀ ਬਹੁਤ ਵਧੀਆ ਆਪਣਾ ਪੂਜਾ ਕਰਦੇ ਨੇ ਜੀ।
ਹਾਂਜੀ, ਉਹ ਵੀ ਬਹੁਤ ਵਧੀਆ ਕਰਦੇ ਨੇ ਜੀ। ਹਾਂਜੀ, ਆਪਾਂ ਉਹਨਾਂ ਦੇ ਜ਼ੂਮ ਕਰਕੇ ਦਿਖਾਉਂਦੇ ਹਾਂ ਨਾ ਜੀ ਵੀਡੀਓ 'ਚ, ਮਾੜਾ ਜਿਹਾ ਬੋਲ ਪਿਓ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹ ਦੇਖੋ ਆਪਾਂ ਆਹ ਦੇਖੋ ਇੱਧਰ, ਆਹ ਦੇਖੋ ਜੀ, ਪੜ੍ਹ ਕੇ ਸੁਣਾ ਦਿਓ ਮਾੜਾ ਜਿਹਾ।
ਹੂੰ। ਪੰਡਿਤ ਵਿਨੋਦ ਪ੍ਰਕਾਸ਼ ਸ਼ਾਸਤਰੀ ਜੀ, ਅਤੇ ਆਪਾਂ ਉਹਨਾਂ ਨੂੰ ਮਿਲਾਂਗੇ ਜਾ ਕੇ।
ਹਾਂਜੀ, ਸੰਪੂਰਨ। ਹਾਂ, ਉਹਦਾ ਮੈਂ ਕਰ ਲਈ ਗੱਲ ਉਹਨਾਂ ਨਾਲ ਜੀ ਸਭ।
ਅੱਛਾ ਅੱਛਾ। ਪ੍ਰਾਚੀਨ ਸ਼ਿਵ ਮੰਦਿਰ ਰੁੜਕੀ, ਜੇ ਕਿਸੇ ਨੇ ਵੀ ਆਪਣਾ ਕੋਈ ਜਨਮ ਪੱਤਰੀ ਵਗੈਰਾ ਬਣਾਉਣੀ ਹੈ ਜੀ, ਜਾਂ ਕੋਈ ਵੀ ਆਪਣਾ ਕੋਈ ਪੁੱਛਣਾ ਇਹਨਾਂ ਨੂੰ ਕੋਈ, ਇਹ ਸਾਰਾ ਉਹ ਕਰਦੇ ਨੇ।
ਹਾਂਜੀ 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 ਹਾਂਜੀ, ਆਹ ਦਿਖਾ ਦਿਓ।
ਇਹ ਸ਼ਾਸਤਰੀ ਨੇ ਜੀ ਆਪਣੇ ਵਿਨੋਦ ਪ੍ਰਕਾਸ਼ ਸ਼ਾਸਤਰੀ, ਸ਼ਿਵ ਮੰਦਿਰ ਰੁੜਕੀ।
ਹਾਂਜੀ ਹਾਂ, ਆਪਾਂ ਨੂੰ ਪਹਿਲਾਂ ਮਿਲੇ ਸੀਗੇ, ਦੇਖੋ ਵੀਡੀਓ 'ਚ ਤੁਸੀਂ ਵੇਖ ਰਹੇ ਹੋ ਨਾ ਜੀ ਇਸ ਸਮੇਂ ਵਿਨੋਦ ਕੁਮਾਰ ਸ਼ਾਸਤਰੀ ਜੀ। ਤੇ ਇਸ ਤਰਫ ਹੈਗਾ ਜੀ ਆਪਣੇ ਮੰਦਿਰ ਪਿੰਡ ਰੁੜਕੀ ਦਾ।
ਸ਼ਿਵ ਪੁਰਾਤਨ
ਆਹ ਦੇਖੋ ਜੀ, ਲਿਖਿਆ ਹੋਈ ਆ ਪੁਰਾਤਨ ਸ਼ਿਵ ਮੰਦਿਰ ਪਿੰਡ ਰੁੜਕੀ, ਸ੍ਰੀ ਆਹ ਕੀ ਆ ਦੱਸੋ ਮਾੜਾ ਜਿਹਾ, ਸ੍ਰੀ ਸ੍ਰੀ ਦਰਖਸ਼ਾ ਸਨੇ।
ਸ਼੍ਰੀ ਦਕਸ਼ ਅਣੇਸ਼ਵਰ, ਸ਼੍ਰੀ ਦਕਸ਼ਣੇਸ਼ਵਰ ਮਹਾਦੇਵ ਮੰਦਿਰ ਰੁੜਕੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਪੰਡਿਤ ਜੀ ਤੁਹਾਡਾ। ਤੇ ਇਸੇ ਤਰ੍ਹਾਂ ਦੀਆਂ ਇਸੇ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਦੀ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਹਾਂਜੀ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਕਿ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅਗਲੀ ਵੀਡੀਓ ਤੱਕ ਆਪਣੇ ਨਾਲ ਜੁੜੇ ਰਹੋ। ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਤੁਹਾਨੂੰ। ਪਰ ਆਜੋ ਜੀ, ਸਾਡੇ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ। ਤੇ ਆਪਾਂ ਇਸ ਜਗ੍ਹਾ ਤੋਂ ਤੁਹਾਡੇ ਤੋਂ ਲੈਂਦੇ ਹਾਂ ਸਮਾਪਤੀ। ਤੇ ਹਰ ਹਰ ਮਹਾਦੇਵ, ਸ਼ਿਵ ਭੋਲੇਨਾਥ ਕੀ ਜੈ।